ਸਰਹਿੰਦ ਦੇ JESUS SAVIOUR'S ਸਕੂਲ ਦੇ ਵਿੱਚ ਅੱਖਾਂ ਦੇ ਇਲਾਜ ਦਾ ਮੁਫਤ ਕੈਂਪ ਚਲਾਇਆ ਗਿਆ, ਜਿੱਥੇ ਡਾਕਟਰ ਸਾਈਦੀਪ ਇੱਥੇ ਲੋਕਾਂ ਦੀ ਅੱਖਾਂ ਦੇ ਪ੍ਰਤੀ ਸਮੱਸਿਆਵਾਂ ਦਾ ਇਲਾਜ ਕਰਦੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਡਾਕਟਰ ਸਾਈਦੀਪ ਨੇ ਖੁੱਲ੍ਹ ਕੇ ਇਸ ਵੱਧ ਰਹੀ ਬਿਮਾਰੀ ਦਾ ਮੁੱਖ ਕਾਰਨ ਦੱਸਿਆ ਹੈ ਤੇ ਇਸ ਤੋਂ ਬਚਾਅ ਰੱਖਣ ਲਈ ਨੁਸਖੇ ਵੀ A N B news ਦੇ ਨਾਲ ਸਾਂਝੇ ਕੀਤੇ ਨੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ A N B news. ਅੱਜ ਅਸੀਂ ਪਹੁੰਚਿਆ ਸਰਹਿੰਦ ਦੇ JESUS SAVIOUR'S ਸਕੂਲ ਦੇ ਵਿੱਚ, ਜਿੱਥੇ ਅੱਖਾਂ ਦੇ ਆਪਰੇਸ਼ਨ ਦਾ ਜਿਹੜਾ ਕੈਂਪ ਉਹ ਚਲਵਾਇਆ ਜਾ ਰਿਹਾ, ਉਹ ਵੀ ਡਾਕਟਰ ਸਾਈਦੀਪ ਦੇ ਸਹਿਯੋਗ ਦੇ ਨਾਲ। ਸਾਡੇ ਨਾਲ ਮੌਜੂਦ ਨੇ ਡਾਕਟਰ ਸਾਈਦੀਪ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ ਦੇਖਿਆ ਆਂਦੇ ਸਾਰ ਹੀ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਇਹ ਬਿਮਾਰੀ ਅੱਖਾਂ ਦੀ, ਆਖਿਰ ਕਾਰਨ ਕੀ ਹੈ ਇਸ ਚੀਜ਼ ਦਾ?
ਦੇਖ, ਕੈਟਰੈਕਟ ਹੈ, ਇਹਨੂੰ ਅਸੀਂ ਕੈਟਰੈਕਟ ਕਹਿੰਦੇ ਹਾਂ ਆਪਣੀ ਮੈਡੀਕਲ ਟਰਮੀਨੋਲੋਜੀ 'ਚ, ਜਿਹਨੂੰ ਅਸੀਂ ਪੰਜਾਬੀ 'ਚ ਸਫੇਦ ਮੋਤੀਆ ਵੀ ਕਹਿੰਦੇ ਹਾਂ। ਇਹ ਇੱਕ ਏਜ ਰਿਲੇਟਡ ਪ੍ਰੋਬਲਮ ਹੈ, ਜਿਹਨੂੰ ਉਮਰ ਦੇ ਨਾਲ ਇਹ ਸਭ ਨੂੰ ਹੋਣੀ ਹੈ। ਜਿਵੇਂ ਉਮਰ ਦੇ ਨਾਲ ਆਪਣੇ ਬਾਲ ਚਿੱਟੇ ਹੋ ਜਾਂਦੇ ਹੈ, ਉਵੇਂ ਲੈਂਸ ਵੀ ਆਪਣਾ ਜਿਹੜਾ ਰੱਬ ਨੇ ਆਪਾਂ ਨੂੰ ਲੈਂਸ ਦਿੱਤਾ ਹੈ, ਉਹਦਾ ਜੋ ਨੈਚੁਰਲ ਕਲਰ ਹੈ ਉਹ ਚਿੱਟੇਪਨ ਤੇ ਚਲਾ ਜਾਂਦਾ ਹੈ, ਜਿਹਨੂੰ ਅਸੀਂ ਸਫੇਦ ਮੋਤੀਆ ਕਹਿੰਦੇ ਹਾਂ। ਤਾਂ ਇਹ ਬਾਈ ਇਨ ਲਾਰਜ ਹਰ ਬੰਦੇ ਨੂੰ ਕਦੀ ਨਾ ਕਦੀ ਆਪਣੀ ਲਾਈਫ 'ਚ ਇਹਦਾ ਆਪਰੇਸ਼ਨ ਕਰਾਉਣਾ ਹੀ ਪੈਂਦਾ।
ਅਸੀਂ ਤੁਸੀਂ ਕਿਹਾ ਕਿ ਜਦੋਂ ਇੱਕ ਏਜ ਹੋ ਜਾਂਦੀ ਹੈ, ਹੈ ਨਾ, ਤੇ ਉਦੋਂ ਇਹ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ, ਲੇਕਿਨ ਅੱਜ ਦੇ ਟਾਈਮ 'ਚ ਬੱਚਿਆਂ 'ਚ ਵੀ ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਬਿਲਕੁਲ, ਬੱਚਿਆਂ 'ਚ ਪ੍ਰੋਬਲਮ ਬਹੁਤ ਕਾਮਨ ਹੋ ਗਈ ਹੈ ਇਹ, ਜਿਹਦਾ ਸਭ ਤੋਂ ਵੱਡਾ ਰੀਜ਼ਨ ਮੈਂ ਹਰ ਮੇਰੀ ਓ ਪੀ ਡੀ 'ਚ ਵੀ ਮੈਂ ਹਰ ਪੇਰੈਂਟਸ ਨੂੰ ਗਾਈਡ ਕਰਦਾ, ਸਭ ਤੋਂ ਵੱਡਾ ਰੀਜ਼ਨ ਹੈ ਸਕਰੀਨ ਟਾਈਮ। ਬੱਚੇ ਅੱਜ ਕੱਲ੍ਹ ਦੋ ਸਾਲ ਦਾ ਬੱਚਾ ਵੀ ਫੋਨ ਚਲਾ ਰਿਹਾ ਹੁੰਦਾ। ਇਹਦਾ ਆਪਾਂ ਦੀ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਨੁਕਸਾਨ ਹੋਣਾ ਹੈ। ਅਸੀਂ ਰੀਸੈਂਟਲੀ ਇੱਕ ਤੇਈ ਸਾਲ ਦੇ ਬੱਚੇ ਦਾ ਆਪਰੇਟ ਕਰਿਆ ਸੀਗਾ ਸਫੇਦ ਮੋਤੀਏ ਦਾ। ਸਕਰੀਨ ਟਾਈਮ ਬਹੁਤ ਜ਼ਿਆਦਾ ਹੈ, ਆਊਟਡੋਰ ਐਕਟੀਵਿਟੀ ਬੱਚਿਆਂ ਦੀ ਘਟਦੀ ਜਾ ਰਹੀ ਹੈ। ਪੇਰੈਂਟਸ ਸਿਰਫ ਘਰ 'ਚ ਹੀ ਰੱਖਦੇ ਆ ਬੱਚਿਆਂ ਨੂੰ। ਅੱਗੇ ਟਾਈਮ ਸੀਗਾ, ਸਾਰੇ ਅਸੀਂ ਵੀ ਪਲੇ ਬੜੇ ਹਾਂ, ਸਾਰੇ ਬਾਹਰ ਖੇਲਿਆ ਕਰਦੇ ਸੀਗੇ, ਪਾਰਕਸ 'ਚ ਜਾਇਆ ਕਰਦੇ ਸੀ। ਹੁਣ ਤਾਂ ਉਹ ਕਲਚਰ ਹੀ ਖਤਮ ਹੋ ਗਿਆ। ਸਨਲਾਈਟ ਜਿੰਨੀ ਘੱਟ ਮਿਲੂਗੀ ਬੱਚੇ ਨੂੰ, ਉਨਾ ਹੀ ਬੱਚੇ ਦੀ ਬਾਡੀ ਵੀਕ ਹੋਊਗੀ ਔਰ ਉਨਾ ਹੀ ਉਹਨੂੰ ਅਲੱਗ-ਅਲੱਗ ਬਿਮਾਰੀਆਂ ਦਾ ਉਹ ਸ਼ਿਕਾਰ ਬਣੇਗਾ। ਦੂਸਰਾ ਸਕਰੀਨ ਟਾਈਮ, ਆਪਾਂ ਸਭ ਨੂੰ ਪਤਾ ਹੀ ਹੈ, ਕੋਵਿਡ ਤੋਂ ਬਾਅਦ ਥੋੜ੍ਹਾ ਸਕਰੀਨ ਟਾਈਮ ਸਭ ਦਾ ਜ਼ਿਆਦਾ ਵੱਧ ਚੁੱਕਾ ਹੈ। ਹੁਣ ਪੇਰੈਂਟਸ ਦਾ ਇਹ ਬਹਾਨਾ ਹੁੰਦਾ ਹੈ ਕਿ ਬੱਚੇ ਹਟਦੇ ਨਹੀਂ, ਪਰ ਇਹ ਆਪਣੀ ਇੱਕ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ ਕਿ ਬੱਚਿਆਂ ਨੂੰ ਘੱਟ ਤੋਂ ਘੱਟ ਸਕਰੀਨ ਟਾਈਮ ਲਈ ਪ੍ਰੇਰਿਤ ਕਰਿਆ ਜਾਵੇ।
ਲੇਕਿਨ ਆਪਾਂ ਮੋਸਟਲੀ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਆਨਲਾਈਨ ਸਟੱਡੀਜ਼ ਬਹੁਤ ਚੱਲ ਪਈਆਂ ਨੇ, ਹੈ ਨਾ, ਤਾਂ ਪੇਰੈਂਟਸ ਕਈ ਵਾਰੀ ਕਹਿ ਵੀ ਦਿੰਦੇ ਨੇ ਕਿ ਹਾਂ, ਉਹ ਤਾਂ ਕਰਕੇ ਉਹਨਾਂ ਨੂੰ ਫੋਨ ਦਿੱਤਾ ਜਾਂਦਾ।
ਦੇਖੋ ਮੈਮ, ਇਹ ਤਾਂ ਆਪਣੇ ਤੇ ਹੈ ਪੇਰੈਂਟਿੰਗ ਕਿੱਦਾਂ ਕਰਨੀ ਹੈ, ਹਨਾ? ਹਰ ਪੇਰੈਂਟਸ ਦਾ ਹੈ। ਜੇ ਤੁਹਾਡੇ ਬੱਚੇ ਦਾ ਕੰਮ ਅੱਧੇ ਘੰਟੇ ਜਾਂ ਘੰਟੇ ਦੀ ਸਕਰੀਨ ਟਾਈਮ ਨਾਲ ਕੰਮ ਚੱਲਦਾ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ। ਜੇ ਤੁਸੀਂ ਉਸ ਤੋਂ ਇਲਾਵਾ ਉਹਨੂੰ ਬੱਚੇ ਨੂੰ ਦੇ ਰਹੇ ਹੋ, ਹੁਣ ਇੱਕ ਪੰਜ ਜਾਂ ਸੱਤ ਸਾਲ ਦੇ ਬੱਚੇ ਦਾ ਕਿੰਨਾ ਸਕਰੀਨ ਟਾਈਮ ਹੋ ਸਕਦਾ ਹੋਣਾ ਚਾਹੀਦਾ, ਹਨਾ? ਅਕੋਰਡਿੰਗ ਟੂ ਗਾਈਡਲਾਈਨਸ, ਜਿਹੜੀ ਸਾਡੀਆਂ ਆਈ ਦੀ ਗਾਈਡਲਾਈਨਸ ਹੈ ਕਿ ਮੈਕਸਿਮਮ ਇੱਕ ਘੰਟਾ till the age of ten years. ਤਾਂ ਦਸ ਸਾਲ ਦੇ ਬੱਚੇ ਨੂੰ ਕਿੰਨਾ ਕੁ ਹੋਮਵਰਕ ਮਿਲਦਾ ਹੋਵੇਗਾ, ਕਿੰਨਾ ਕੁ ਉਹਦਾ ਸਕਰੀਨ ਟਾਈਮ ਹੋਏਗਾ? ਇਹ ਸਿਰਫ ਪੇਰੈਂਟਸ ਨੂੰ ਅੱਜ ਕੱਲ੍ਹ ਆਦਤ ਬਣ ਗਈ ਹੈ ਪੇਰੈਂਟਸ ਦੀ ਕਿ ਬਸ ਬੱਚਿਆਂ ਨੂੰ ਜੇ ਬੱਚਾ ਰੋ ਰਿਹਾ ਫੋਨ ਦੇਤਾ, ਬੱਚਾ ਜ਼ਿੱਦ ਕਰ ਰਿਹਾ ਫੋਨ ਫੜਾਤਾ, ਬੱਚਾ ਕੁਝ ਕੰਮ ਨਹੀਂ ਕਰਨ ਦੇ ਰਿਹਾ ਫੋਨ ਫੜਾਤਾ।
ਆਪਣੀ ਸਰਦਰਦੀ ਘਟਾਉਣ ਲਈ ਪੇਰੈਂਟਸ ਬੱਚੇ ਨੂੰ ਫੋਨ ਦੇ ਦਿੰਦੇ ਔਰ ਫਿਰ ਪ- ਅ, ਇਲਜ਼ਾਮ ਬੱਚੇ ਤੇ ਲਗਾਉਂਦੇ ਆ। ਤੁਸੀਂ ਨਾ ਦਿਓ, ਅਸੀਂ ਨਹੀਂ ਪਲੇ ਬੜੇ, ਆਪਾਂ ਵੀ ਸਾਰੇ ਆਪਣੀ ਜਨਰੇਸ਼ਨ ਪਲੀ ਬੜੀ ਹੈ, ਕਿਹੜੇ ਫੋਨ ਹੁੰਦੇ ਸੀਗੇ ਜਦ?
ਤੇ ਮੈਂ ਤੁਸੀਂ ਜ਼ਿਕਰ ਕੀਤਾ ਚਿੱਟੇ ਮੋਤੀਏ ਦਾ, ਹਨਾ? ਤੁਸੀਂ ਕਹਿ ਰਹੇ ਹੋ ਕਿ ਆਪਰੇਸ਼ਨ ਜਿਹੜਾ ਹੈ ਬਿਨਾਂ ਇੰਜੈਕਸ਼ਨ ਤੋਂ ਕਿਵੇਂ ਪੋਸੀਬਲ ਹੈ?
ਦੇਖੋ, ਇਹਨੂੰ ਅਸੀਂ ਮੈਡਮ ਟੌਪੀਕਲ ਸਰਜਰੀ ਕਹਿੰਦੇ ਆ, ਐਮ ਆਈ ਸੀ ਐਸ ਕਹਿੰਦੇ ਆ। ਇਹਦਾ ਨਾਮ ਹੈ ਮਿਨੀਮਲ ਇਨਵੇਸਿਵ ਕੈਟਰੈਕਟ ਸਰਜਰੀ। ਇਹ 'ਚ ਅਸੀਂ ਅੱਖ 'ਚ ਛੋਟਾ ਚੀਰਾ ਦੇਣਾ ਹੈ, ਜਿਹੜਾ ਕਿ ਸਿਰਫ ਇੱਕ ਪੁਆਇੰਟ ਅੱਠ ਮਿਲੀਮੀਟਰ ਦਾ ਹੁੰਦਾ ਹੈ। ਤਾਂ ਇੱਕ ਪੁਆਇੰਟ ਅੱਠ ਮਿਲੀਮੀਟਰ ਦਾ ਚੀਰਾ, ਉਹ ਜਿਹੜਾ ਸੀ ਇੱਕ ਸਾਡੇ ਕੋਲ ਡ੍ਰੌਪਸ ਹੁੰਦੀਆਂ ਹੈ, ਜਿਹਦੇ ਨਾਲ ਲੋਕਲੀ ਟੌਪੀਕਲੀ ਪੇਸ਼ੈਂਟ ਥੋੜਾ ਜਿਹਾ ਸੁੰਨ ਹੋ ਜਾਂਦੀ ਹੈ ਅੱਖ ਉਹਨਾਂ ਦੀ, ਕੋਰਨੀਆ ਦੀ ਸੈਂਸਿਟੀਵਿਟੀ ਕੁਝ ਸੈਕਿੰਡਸ ਲਈ ਬੰਦ ਹੋ ਜਾਂਦੀ ਹੈ। ਉਨੇ ਸੈਕਿੰਡਸ 'ਚ ਅਸੀਂ ਚੀਰਾ ਦੇ ਦੇਣਾ ਹੈ ਔਰ ਲਗਭਗ ਪੰਜ ਮਿੰਟ 'ਚ ਆਪਰੇਸ਼ਨ ਖਤਮ ਹੋ ਜਾਂਦਾ ਹੈ। ਤਾਂ ਇਹ ਟੋਟਲੀ ਪੇਨਲੈਸ ਹੈ, ਪੇਨਲੈਸ ਪ੍ਰੋਸੀਜਰ ਹੁੰਦਾ ਹੈ ਇਹ। ਬਲੌਕ ਲਗਾਉਣ ਦੀ, ਮਤਲਬ ਇੰਜੈਕਸ਼ਨ ਲਗਾ ਕੇ ਅੱਖ ਨੂੰ ਸੁੰਨ ਕਰਨ ਦੀ ਬਿਲਕੁਲ ਨੀਡ ਨਹੀਂ ਹੈ। ਅਸੀਂ ਮੇਰੇ ਹਸਪੀਟਲ ਸਾਈਂ ਕਿਰਪਾ ਹਸਪੀਟਲ ਸਰਹਿੰਦ 'ਚ ਅਸੀਂ ਨਿੰਨਿਆਨਵੇਂ ਪਰਸੈਂਟ ਸਰਜਰੀ ਅਸੀਂ ਬਿਨਾਂ ਇੰਜੈਕਸ਼ਨ ਤੋਂ ਹੀ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਲਾਸਿਕ ਲੇਜ਼ਰ ਕੀ ਹੈ, ਜਿਹਦਾ ਮਤਲਬ ਐਨਕਾਂ ਦਸ ਮਿੰਟ 'ਚ ਜਿਹੜੀਆਂ ਉਤਰ ਜਾਂਦੀਆਂ ਨੇ?
ਜੀ ਬਿਲਕੁਲ, ਅਸੀਂ ਪ੍ਰਾਊਡਲੀ ਕਹਿੰਦੇ ਹਾਂ ਇਸ ਗੱਲ ਨੂੰ ਕਿ ਅਸੀਂ ਜ਼ਿਲ੍ਹੇ ਦੇ ਨਹੀਂ, ਆਸ-ਪਾਸ ਖੰਨਾ, ਰਾਜਪੁਰਾ, ਸਰਹਿੰਦ, ਦੁਰਾਹਾ, ਇਹ ਪੂਰੀ ਬੈਲਟ 'ਚ ਸਾਡਾ ਹਸਪੀਟਲ ਪਹਿਲਾ ਹਸਪੀਟਲ ਹੈ ਜਿਨ੍ਹਾਂ ਨੇ ਲਾਸਿਕ ਲੇਜ਼ਰ ਦੀ ਅਸੀਂ ਮਸ਼ੀਨ ਲੈ ਲਈ ਹੈ। ਆ ਤਿੰਨ ਮਹੀਨੇ ਪਹਿਲਾਂ ਸਾਡੇ ਕੋਲ ਇੰਸਟਾਲ ਹੋਈ ਹੈ। ਇਹ 'ਚ world's fastest specs removal technique ਆਈ ਹੈ, ਜਿਹਦੇ 'ਚ ਤੁਹਾਡੀ ਦੋਨੋਂ ਇੱਕ ਅੱਖ ਦਾ ਐਨਕ ਦਾ ਨੰਬਰ ਬਾਰਾਂ ਤੋਂ ਚੌਦਾਂ ਸੈਕਿੰਡ 'ਚ ਖਤਮ ਹੋ ਜਾਂਦਾ ਹੈ।
ਅੱਛਾ।
ਤਾਂ ਉਹ ਟੋਟਲੀ ਉਹ ਵੀ ਇੱਕ ਪੇਨਲੈਸ ਪ੍ਰੋਸੀਜਰ ਹੈ। ਅਸੀਂ ਥੋੜਾ ਉਹਨੂੰ ਪ੍ਰਮੋਟ ਵੀ ਇਦਾਂ ਹੀ ਕਰਦੇ ਹਾਂ ਕਿ ਦਸ ਸੈਕਿੰਡ ਦੀ ਸਰਜਰੀ 'ਚ ਤੁਹਾਡਾ ਐਨਕ ਦਾ ਨੰਬਰ ਜ਼ਿੰਦਗੀ ਭਰ ਲਈ ਖਤਮ ਹੋ ਜਾਂਦਾ ਹੈ।
ਸਰ, ਬੱਚਿਆਂ ਲਈ ਵੀ ਹੋਊਗਾ ਇਹ?
ਨਹੀਂ, ਇਹ ਬੱਚਿਆਂ ਲਈ ਨਹੀਂ ਹੈ। ਪਹਿਲਾਂ ਸਾਡੀ ਜੌਬ ਹੈ ਕਿ ਬੱਚਿਆਂ ਦਾ ਨੰਬਰ ਅਠਾਰਾਂ ਸਾਲ ਤੱਕ ਸਟੇਬਲ ਰੱਖਣਾ, ਬੱਚਿਆਂ ਦਾ ਨੰਬਰ ਨਾ ਵਧਣ ਦੇਣਾ, ਔਰ ਉਹ ਸਟੇਬਲ ਤਾਂ ਰਹੂਗਾ ਜੇ ਪੇਰੈਂਟਸ ਰੈਗੂਲਰਲੀ ਬੱਚੇ ਨੂੰ ਫੋਲੋ ਓਪੀਡੀ 'ਚ ਆ ਕੇ ਚੈੱਕਅਪ ਕਰਾਉਂਦੇ ਰਹਿਣਗੇ ਟਾਈਮਲੀ, ਹਰ ਤਿੰਨ ਤੋਂ ਛੇ ਮਹੀਨੇ 'ਚ। ਅਠਾਰਾਂ ਸਾਲ ਦਾ ਇੱਕ ਵਾਰ ਅਸੀਂ ਨੰਬਰ ਨੂੰ ਸਟੇਬਲ ਕਰ ਲਿਆ, ਸਟੇਬਲ ਕਰਨ ਤੋਂ ਬਾਅਦ ਅ, ਅਠਾਰਾਂ ਸਾਲ ਤੋਂ ਬਾਅਦ ਕੋਈ ਵੀ ਬੱਚਾ ਲਾਸਿਕ ਲੇਜ਼ਰ ਕਰਾ ਸਕਦਾ ਹੈ। ਜਿਹੜੀ ਅਸੀਂ ਮਸ਼ੀਨ ਲਿੱਤੀ ਹੈ, ਇਹ Johnson and Johnson company U S A ਦੀ ਹੈ। ਆਪਾਂ ਸਭ ਨੇ ਜੌਨਸਨ ਐਂਡ ਜੌਨਸਨ ਦਾ ਨਾਮ ਸੁਣਿਆ ਹੋਵੇਗਾ। ਤਾਂ ਇਹ world's most renowned LASIK laser machine ਹੈ ਔਰ ਦਸ ਟੂ ਬਾਰਾਂ ਸੈਕਿੰਡਸ 'ਚ ਤੁਹਾਡਾ ਚਸ਼ਮੇ ਦਾ ਨੰਬਰ ਜ਼ਿੰਦਗੀ ਭਰ ਲਈ ਖਤਮ।
ਠੀਕ ਹੈ। ਮੈਂ ਸਪੈਸ਼ਲੀ ਇਹ ਚੀਜ਼ ਪੁੱਛਣਾ ਚਾਹੁੰਦੀ ਹਾਂ ਕਿ ਆਪਣੇ ਇੰਡੀਆ ਦੇ ਵਿੱਚ ਇਸ ਦੀ ਤਾਦਾਦ ਕਿੰਨੀ ਹੋ ਚੁੱਕੀ ਹੈ ਇਸ ਬਿਮਾਰੀ ਦੀ?
Madam, as per the studies, myopia, ਜਿਹਨੂੰ ਕਿ ਦੂਰ ਦੀ ਨਿਗਾਹ ਘੱਟ ਕਹਿੰਦੇ ਆਪਾਂ, ਜਿਨ੍ਹਾਂ ਦਾ ਮਾਈਨਸ ਦਾ ਨੰਬਰ ਹੁੰਦਾ ਹੈ, ਆਪਾਂ ਮਾਇਓਪੀਆ ਦੀ ਕੈਪੀਟਲ ਬਣ ਜਾਣਾ। ਫਿਲਹਾਲ ਮਾਇਓਪੀਆ ਸਭ ਤੋਂ ਜ਼ਿਆਦਾ ਚਾਈਨਾ 'ਚ, ਓਬਵੀਅਸਲੀ ਫॉर ਰੀਜ਼ਨਸ ਕਿ ਚਾਈਨਾ ਦੀ ਆਬਾਦੀ ਜ਼ਿਆਦਾ ਹੈ, ਇੰਡੀਆ ਦੀ ਵੀ ਹੁਣ ਤਾਂ ਆਪਾਂ ਚਾਈਨਾ ਨੂੰ ਵੀ ਸਰਪਾਸ ਕਰ ਗਏ ਹਾਂ। ਬਟ ਚਾਈਨਾ 'ਚ ਸਭ ਤੋਂ ਜ਼ਿਆਦਾ ਬੱਚਿਆਂ ਦਾ ਐਨਕਾਂ ਦਾ ਨੰਬਰ ਹੈ ਔਰ ਇੰਡੀਆ ਬਹੁਤ ਜ਼ਿਆਦਾ ਪਿੱਛੇ ਨਹੀਂ ਹੈ। ਤਾਂ ਐਜ਼ ਪਰ ਦਾ ਸਟੱਡੀ ਦੋ ਹਜ਼ਾਰ ਪੈਂਤੀ ਤੱਕ ਇੰਡੀਆ 'ਚ ਸਭ ਤੋਂ ਜ਼ਿਆਦਾ ਬੱਚਿਆਂ ਦੇ ਐਨਕਾਂ ਦਾ ਨੰਬਰ ਹੋਏਗਾ ਕੰਟਰੀ ਵਾਈਜ਼। ਤਾਂ ਇਹ ਬਹੁਤ ਜ਼ਿਆਦਾ ਐਪੀਡੈਮਿਕ ਪ੍ਰੋਬਲਮ ਹੈ। ਐਪੀਡੈਮਿਕ ਦਾ ਮਤਲਬ ਹੁੰਦਾ ਜਿਵੇਂ ਕਰੋਨਾ ਸੀਗਾ, ਉਹ ਐਪੀਡੈਮਿਕ ਹੋ ਗਿਆ ਸੀ ਵੀ ਹਰ ਘਰ 'ਚ ਫੈਲ ਗਿਆ ਸੀ, ਉਵੇਂ ਹੀ ਮਾਇਓਪੀਆ ਜੋ ਕਿ ਚਸ਼ਮੇ ਦਾ ਨੰਬਰ ਹੈ, ਹਰ ਘਰ 'ਚ ਹਰ ਬੱਚੇ ਨੂੰ ਆ ਜਾਣਾ।
ਠੀਕ ਹੈ ਸਰ, ਇਹ ਕੈਂਪ ਜਿਹੜਾ ਤੁਸੀਂ ਚਲਾ ਰਹੇ ਹੋ ਕਿੰਨੀ ਦੇਰ ਤੱਕ ਚੱਲੇਗਾ, ਮਤਲਬ ਕਿੰਨੇ ਦਿਨ ਦਾ ਹੈਗਾ?
ਇਹ ਮੈਡਮ ਅੱਜ ਦਾ ਹੀ ਹੈ ਸਾਡਾ ਕੈਂਪ। ਇਹ ਥਰਟੀਅਥ ਅੱਜ ਦੀ ਡੇਟ ਹੈ, ਅਸੀਂ ਅੱਜ ਹੀ ਕੈਂਪ ਲਗਾਇਆ ਸੀਗਾ। ਇਹ 'ਚ ਫ੍ਰੀ ਚੈੱਕਅਪ ਹੋ ਰਿਹਾ ਸਾਰੇ ਪੇਸ਼ੈਂਟਸ ਦਾ, ਫ੍ਰੀ ਮੈਡੀਸਨ ਦਿੱਤੀ ਜਾ ਰਹੀ ਹੈ। ਜੇ ਕਿਸੇ ਪੇਸ਼ੈਂਟ ਨੂੰ ਦਵਾਈ ਪਾ ਕੇ ਪਿਛਲਾ ਪਰਦਾ ਚੈੱਕ ਹੋਣਾ ਜਾਂ ਅੱਖ ਦੀ ਕੋਈ ਵੀ ਟੈਸਟਿੰਗ ਹੈ, ਉਹ ਵੀ ਕੈਂਪ 'ਚ ਟੋਟਲੀ ਫ੍ਰੀ ਹੈ। ਇੱਕ ਅੱਖ ਦਾ ਸਕੈਨ ਹੁੰਦਾ ਹੈ, O C T scan ਹੁੰਦਾ, ਜਿਹਦੇ ਨਾਲ ਅੱਖ ਦੀ ਪਰਦਾ, ਰੈਟੀਨਾ ਦੀ ਸਾਰੀ ਲੇਅਰਸ, ਕਾਲੇ ਮੋਤੀ ਦੀ ਟੈਸਟਿੰਗ, ਉਹ ਸਾਰੀ ਫ੍ਰੀ ਹੈ ਇਸ ਕੈਂਪ 'ਚ, ਜਿਹੜਾ ਕਿ ਰੂਟੀਨ 'ਚ ਦੋ ਹਜ਼ਾਰ ਤੋਂ ਢਾਈ ਹਜ਼ਾਰ ਰੁਪਏ ਰੇਟ ਹੁੰਦਾ ਉਸ ਟੈਸਟ ਦਾ। ਉਸ ਤੋਂ ਇਲਾਵਾ ਜਿੰਨੇ ਵੀ ਇਸ ਆਪਰੇਸ਼ਨ ਕੈਂਪ 'ਚ ਆਪਰੇਸ਼ਨ ਨਿਕਲ ਰਹੇ ਹੈ ਚਿੱਟੇ ਮੋਤੀਏ ਵਾਸਤੇ, ਉਹਨਾਂ ਦਾ free of cost totally surgery ਕਰੀ ਜਾਊਗੀ ਔਰ ਸਾਰੀ ਹੀ ਲੇਜ਼ਰ ਨਾਲ, ਜਿਹੜੀ ਸਾਡੀ ਲੇਟ ਸਭ ਤੋਂ ਲੇਟੈਸਟ ਟੈਕਨੀਕ ਹੈ ਜਿਹਦਾ ਆਪਾਂ ਪਹਿਲਾਂ ਜ਼ਿਕਰ ਕਰਿਆ, ਉਸੇ ਟੈਕਨੀਕ ਨਾਲ ਇਹ ਪੇਸ਼ੈਂਟਸ ਨੂੰ ਉਸ ਆਪਰੇਸ਼ਨ ਦਾ ਲਾਭ ਦਿੱਤਾ ਜਾਏਗਾ।
ਬਹੁਤ ਵਧੀਆ ਟੈਕਨੀਕ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜੋ ਉਪਰਾਲਾ ਕੀਤਾ ਜਾ ਰਿਹਾ ਤੇ ਜਿਹੜੇ ਲੋਕ ਗਰੀਬ ਨੇ, ਆਪ ਦੀ ਅੱਖਾਂ ਦਾ ਇਲਾਜ ਨਹੀਂ ਕਰਵਾ ਸਕਦੇ, ਤਾਂ ਮੁਫਤ ਦੇ ਵਿੱਚ ਉਹਨਾਂ ਦਾ ਇਲਾਜ ਹੋ ਰਿਹਾ। ਤੁਹਾਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਪਰ ਮੈਂ ਜਾਣ ਤੋਂ ਪਹਿਲਾਂ ਇੱਕ ਕੁਐਸਚਨ ਜ਼ਰੂਰ ਪੁੱਛਣਾ ਚਾਹਾਂਗੀ ਕਿ ਅ, ਕੋਈ, ਕਿਉਂਕਿ ਹੁਣ ਧੁੱਪ ਆ ਗਈ ਹੈ, ਬਹੁਤ ਜ਼ਿਆਦਾ ਗਰਮੀਆਂ ਸ਼ੁਰੂ ਹੋ ਗਈਆਂ ਨੇ, ਤੇ ਉਸ ਤੋਂ ਬਚਾਉਣ ਲਈ ਕੀ ਕੁਝ ਫਿਰ ਵੀ ਲੋਕਾਂ ਨੂੰ ਕਰਨਾ ਚਾਹੀਦਾ ਜਿਨ੍ਹਾਂ ਦੀ ਆਈਸਾਈਟ ਵੀਕ ਵੀ ਨਹੀਂ ਹੈਗੀ ਲੇਕਿਨ ਉਹਨਾਂ ਨੂੰ ਥੋੜ੍ਹੀ ਬਹੁਤ ਪ੍ਰੋਬਲਮ ਹੁੰਦੀ ਆ?
ਦੇਖੋ, ਹੁਣ ਵਿਸਾਖੀ ਤੋਂ ਬਾਅਦ ਆਪਣੇ ਪੰਜਾਬ 'ਚ ਹਾਰਵੈਸਟਿੰਗ ਸੀਜ਼ਨ ਸ਼ੁਰੂ ਹੋ ਜਾਣਾ ਹੈ, ਜਿਹਨੂੰ ਆਪਾਂ ਵਾਢੀਆਂ ਵੀ ਕਹਿੰਦੇ ਹਾਂ।
ਜੀ।
ਇਸ ਦੌਰਾਨ ਪੋਲਿਊਸ਼ਨ ਔਰ ਡਸਟ ਵਗੈਰਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਦੇ ਦੌ- ਅ, ਇਹ 'ਚ ਆਪਾਂ ਸਿਰਫ ਔਰ ਸਿੰਪਲ ਇੱਕ ਕੰਮ ਕਰਨਾ ਹੈ, ਇੱਕ ਕੋਈ ਵੀ ਐਂਟੀ ਐਲਰਜਿਕ ਜਾਂ ਕੋਈ ਲੁਬਰੀਕੈਂਟ ਡ੍ਰੌਪਸ ਆਪਾਂ ਯੂਜ਼ ਕਰ ਸਕਦੇ ਹਾਂ, ਜਿਹਦੇ ਨਾਲ ਆਪਣੀ ਅੱਖਾਂ ਸਾਫ਼ ਸਫਾਈ ਰਹਿ ਰਹਿਣ। ਧੁੱਪ 'ਚ ਆਪਾਂ ਹਮੇਸ਼ਾ ਇੱਕ ਸਨਗਲਾਸਿਸ ਲਗਾ ਕੇ ਚੱਲਣੇ ਹੈ। ਸਨਗਲਾਸਿਸ ਆਪਾਂ ਸ਼ੌਂਕ ਲਈ ਨਹੀਂ, ਥੋੜ੍ਹੇ ਵੱਡੇ ਹੋਣ ਤਾਂ ਕਿ ਪ੍ਰੋਟੈਕਸ਼ਨ ਮਿਲੇ ਆਪਾਂ ਨੂੰ ਡਸਟ ਵਗੈਰਾ ਤੋਂ। ਔਰ ਆਪਾਂ ਸਭ ਤੋਂ ਸੌਖਾ ਤੇ ਈਜ਼ੀ ਕੰਮ, ਰੋਜ਼ ਸ਼ਾਮ ਨੂੰ, ਸਵੇਰੇ ਸ਼ਾਮ ਅੱਖਾਂ ਤੇ ਛਿੱਟੇ ਮਾਰਨੇ ਆ ਪਾਣੀ ਦੇ, ਤਾਂ ਕਿ ਡਸਟ ਵਗੈਰਾ ਨਿਕਲ ਜਾਵੇ। ਪਰ ਇਹ ਛਿੱਟੇ ਮਾਰਨੇ ਹਰ ਪੇਸ਼ੈਂਟ ਲਈ ਰਿਕਮੈਂਡਡ ਨਹੀਂ ਹੈ, ਸਿਰਫ ਉਹਨਾਂ ਲਈ ਰਿਕਮੈਂਡਡ ਹੈ ਜਿਨ੍ਹਾਂ ਦਾ ਡਸਟ 'ਚ ਜ਼ਿਆਦਾ ਕੰਮ ਹੈ।
ਬਹੁਤ ਬਹੁਤ ਧੰਨਵਾਦ ਸਰ।